ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ News Bulletin. ਮੈਂ ਹਾਂ ਕੋਮਲ ਕਪੂਰ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਅਹਿਮ ਸੁਰਖੀਆਂ ਤੇ। PM Modi ਪਹੁੰਚੇ ਪਟਿਆਲਾ, ਪਰਨੀਤ ਕੌਰ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਸਾਬਕਾ ਮੁੱਖ ਮੰਤਰੀ ਚੰਨੀ ਦੀਆਂ ਵਧੀਆਂ ਮੁਸ਼ਕਲਾਂ, ਚੋਣ ਕਮਿਸ਼ਨ ਨੇ ਜਾਰੀ ਕੀਤੀ ਚੇਤਾਵਨੀ। PM Modi ਦੀ ਫੇਰੀ ਦੌਰਾਨ ਕਿਸਾਨਾਂ ਦਾ ਤਿੱਖਾ ਵਿਰੋਧ, ਪਟਿਆਲਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੀਤਾ ਪ੍ਰਦਰਸ਼ਨ। ਖਨੌਰੀ ਬਾਰਡਰ ਉੱਤੇ ਕਿਸਾਨਾਂ ਦੇ ਨਾਲ ਵਾਪਰਿਆ ਵੱਡਾ ਹਾਦਸਾ, ਬਿਕਰਮ ਸਿੰਘ ਮਜੀਠੀਆ ਨੇ ਕੀਤੀ ਕਿਸਾਨਾਂ ਦੇ ਨਾਲ ਮੁਲਾਕਾਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਲੋਕ ਸਭਾ ਚੋਣਾਂ ਦੇ ਆਖਰੀ ਦੌਰ ਦੀ VOTING ਦੇ ਲਈ ਸਿਆਸੀ ਪਾਰਟੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਤਹਿਤ ਅੱਜ ਪ੍ਰਧਾਨ ਮੰਤਰੀ ਮੋਦੀ ਦੀ ਪੰਜਾਬ ਦੇ ਵਿੱਚ ਐਂਟਰੀ ਹੋ ਗਈ ਹੈ ਤੇ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਪਟਿਆਲਾ ਦੇ ਵਿੱਚ ਇੱਕ ਵਿਸ਼ਾਲ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਨੇ ਜਿੱਥੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ, ਤਾਂ ਉੱਥੇ ਹੀ ਉਹਨਾਂ ਨੇ ਇੰਡੀਆ ਅਲਾਇੰਸ ਦੇ ਲੀਡਰਾਂ ਉੱਤੇ ਤਿੱਖੇ ਨਿਸ਼ਾਨੇ ਵੀ ਨੇ। ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਪੰਜਵੇਂ ਗੇੜ ਦੀ VOTING ਤੋਂ ਬਾਅਦ ਸਾਫ਼ ਹੋ ਗਿਆ ਹੈ ਕਿ ਦੇਸ਼ ਦੇ ਵਿੱਚ ਇੱਕ ਵਾਰ ਫੇਰ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ। ਇਸ ਲਈ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਹੁਣ ਤੋਂ ਹੀ ਆਪਣੀ ਹਾਰ ਨੂੰ ਲੈ ਕੇ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ ਹਨ। ਇਸ ਚੋਣ ਰੈਲੀ ਦੌਰਾਨ ਮੋਦੀ ਨੇ ਪੰਜਾਬ ਦੇ ਨਾਲ ਜੁੜੀਆਂ ਆਪਣੀਆਂ ਯਾਦਾਂ ਵੀ ਤਾਜ਼ੀਆਂ ਕੀਤੀਆਂ।
साथियों, भारतीय जनता पार्टी के कार्यकर्ता के रूप में मैंने पंजाब में बहुत समय बिताया है। यहां के खेतों में, खलिहानों में, सड़कों में खूब घूमा हूं। वो दिन मुझे बराबर याद रहते हैं कि साथियों के साथ बारादरी गार्डन में सुबह सुबह टहलना और जोड़ियां भाटिया चौक में साथियों से गप मारना, सारी पुरानी यादें। और मैं देख रहा हूं आज मुझे काफी पुराने पुराने साथियों के दर्शन करने का भी अवसर मिला है। जब भी मैं पंजाब आता हूं, पंजाब से ये स्नेह और बढ़ जाता है। साथियों, देश में 5 चरणों का चुनाव हो चुका है और जनता जनार्दन ने मोहर लगा दी है कि फिर एक बार फिर एक बार, फिर एक बार पंजाब भी अच्छे से जानता है कि उसे अपना वोट बेकार नहीं करना है। और आप तो जानते हैं, वोट उसे दीजिए जो सरकार बनाए, वोट उसे दीजिए जो विकसित पंजाब बनाने के लिए प्रतिबद्ध हो, जो विकसित भारत बनाने का संकल्प लेकर चला हो। और इसके लिए जरूरी है फिर एक बार, फिर एक बार, फिर एक बार।
ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੇ ਲੋਕ ਪ੍ਰਧਾਨ ਮੰਤਰੀ ਦੇ ਦਾਅਵਿਆਂ ਉੱਤੇ ਕਿੰਨਾ ਭਰੋਸਾ ਕਰਦੇ ਨੇ, ਕਿਉਂਕਿ ਪੰਜਾਬ ਦੇ ਕਿਸਾਨ ਹਜੇ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਕਾਰਨ ਭਾਜਪਾ ਤੋਂ ਨਾਰਾਜ਼ ਚੱਲ ਰਹੇ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇੱਕ ਵਾਰ ਫਿਰ ਤੋਂ ਮੁਸ਼ਕਲਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਜਲੰਧਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੂੰ ਆਦਰਸ਼ ਚੋਣ ਜਾਬਤੇ ਦੇ ਉਲੰਘਣਾ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਵਿਰੋਧੀ ਪਾਰਟੀਆਂ ਦੀ ਆਲੋਚਨਾ ਪਾਰਟੀ ਦੀਆਂ ਨੀਤੀਆਂ, ਪ੍ਰੋਗਰਾਮਾਂ, ਇਸ ਦੇ ਪਿਛਲੇ ਰਿਕਾਰਡ ਅਤੇ ਕੰਮਾਂ ਤੱਕ ਹੀ ਸੀਮਤ ਹੋਣੀ ਚਾਹੀਦੀ ਹੈ। ਚੋਣ ਕਮਿਸ਼ਨ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਲੋਕ ਸਭਾ ਚੋਣਾਂ 2024 ਦੇ ਲਈ ਜਲੰਧਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੂੰ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਕਰਨ ਦੇ ਲਈ ਸਖਤ ਚੇਤਾਵਨੀ ਦਿੱਤੀ ਹੈ। ਜ਼ਿਕਰਯੋਗ ਹੈ ਕਿ 5 ਮਈ 2024 ਨੂੰ ਇੱਕ ਪ੍ਰੈਸ ਕਾਨਫਰੰਸ ਦੌਰਾਨ ਚੰਨੀ ਨੇ ਟਿੱਪਣੀ ਕੀਤੀ ਸੀ ਕਿ 4 ਮਈ ਨੂੰ ਭਾਰਤੀ ਹਥਿਆਰਬੰਦ ਬਲਾਂ ਦੇ ਕਾਫਲੇ ਨੂੰ ਨਿਸ਼ਾਨਾ ਬਣਾ ਕੇ ਪੂੰਛ ਵਿੱਚ ਹੋਇਆ ਦਹਿਸ਼ਤੀ ਹਮਲਾ ਇੱਕ ਸਟੰਟ ਸੀ। ਪੰਜਾਬ ਦੇ ਮੁੱਖ ਚੋਣ ਅਫਸਰ ਦੇ ਦਫ਼ਤਰ ਦੇ ਬੁਲਾਰੇ ਨੇ ਦੱਸਿਆ ਕਿ ਚੰਨੀ ਨੇ ਜਲੰਧਰ ਦੇ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਵੱਲੋਂ ਸਪਸ਼ਟੀਕਰਨ ਦੇਣ ਦੇ ਲਈ ਕਿਹਾ ਗਿਆ ਸੀ। ਕਮਿਸ਼ਨ ਨੇ ਆਪਣਾ ਜਵਾਬ ਅਸੰਤੁਸ਼ਟੀਜਨਕ ਪਾਇਆ ਹੈ। ਇਸ ਨੂੰ ਮਾਡਲ ਕੋਡ ਆਫ ਕੰਡਕਟ ਉੱਤੇ ਮੈਨੂਅਲ ਦੇ ਅਨੁਬੰਧ 1 ਜਨਰਲ ਕੰਡਕਟ ਦੀ ਧਾਰਾ 2 ਦੀ ਉਲੰਘਣਾ ਮੰਨਦੇ ਹੋਏ MCC ਦੀ ਉਲੰਘਣਾ ਮੰਨਿਆ ਗਿਆ ਹੈ, ਜੋ ਕਿ ਪ੍ਰਦਾਨ ਕਰਦਾ ਹੈ ਹੋਰ ਰਾਜਨੀਤਿਕ ਪਾਰਟੀਆਂ ਦੀ ਆਲੋਚਨਾ ਜਦੋਂ ਬਣਾਈਆਂ ਗਈਆਂ ਨੇ, ਉਹਨਾਂ ਦੀਆਂ ਨੀਤੀਆਂ ਅਤੇ ਪ੍ਰੋਗਰਾਮ ਪਿਛਲੀਆਂ ਰਿਕਾਰਡ ਅਤੇ ਪਾਰਟੀਆਂ ਤੱਕ ਸੀਮਤ ਰਹਿਣਗੀਆਂ ਅਤੇ ਉਮੀਦਵਾਰਾਂ ਨੂੰ ਨਿੱਜੀ ਜੀਵਨ ਦੇ ਸਾਰੇ ਪਹਿਲੂਆਂ ਦੀ ਆਲੋਚਨਾ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਜੋ ਕਿ ਦੂਜੀਆਂ ਪਾਰਟੀਆਂ ਦੇ ਨੇਤਾਵਾਂ ਜਾਂ ਵਰਕਰਾਂ ਦੀਆਂ ਜਨਤਕ ਗਤੀਵਿਧੀਆਂ ਦੇ ਨਾਲ ਜੁੜਿਆ ਹੋਇਆ ਹੈ। ਗੈਰ ਪ੍ਰਵਾਸੀਆਂ, ਦੋਸ਼ਾਂ ਜਾਂ ਵਿਗਾੜ ਦੇ ਆਧਾਰ ਉੱਤੇ ਦੂਜੀਆਂ ਪਾਰਟੀਆਂ ਜਾਂ ਉਹਨਾਂ ਦੇ ਵਰਕਰਾਂ ਦੀ ਆਲੋਚਨਾ ਤੋਂ ਪਰਹੇਜ਼ ਕੀਤਾ ਜਾਵੇ। ਰਾਜਨੀਤਿਕ ਪਾਰਟੀਆਂ ਤੇ ਨੇਤਾ ਵੋਟਰਾਂ ਨੂੰ ਗੁੰਮਰਾਹ ਕਰਨ ਦੇ ਉਦੇਸ਼ ਤੋਂ ਬਿਨਾਂ ਤੱਥਾਂ ਦੇ ਆਧਾਰ ਉੱਤੇ ਝੂਠੇ ਬਿਆਨ, ਬਿਆਨਬਾਜ਼ੀਆਂ ਨਹੀਂ ਕਰਨਗੇ।
ਗੈਰ ਪ੍ਰਮਾਣਿਤ ਦੋਸ਼ਾਂ ਜਾਂ ਵਿਗਾੜ ਦੇ ਆਧਾਰ ਉੱਤੇ ਦੂਜੀਆਂ ਪਾਰਟੀਆਂ ਜਾਂ ਉਹਨਾਂ ਦੇ ਵਰਕਰਾਂ ਦੀ ਆਲੋਚਨਾ ਤੋਂ ਪਰਹੇਜ਼ ਕੀਤਾ ਜਾਣਾ ਚਾਹੀਦਾ ਹੈ। ਚੋਣ ਕਮਿਸ਼ਨ ਨੇ ਚੰਨੀ ਨੂੰ ਭਵਿੱਖ ਦੇ ਵਿੱਚ ਅਜਿਹੀਆਂ ਉਲੰਘਣਾਵਾਂ ਨੂੰ ਦੁਹਰਾਉਣ ਵਿਰੁੱਧ ਸਲਾਹ ਦਿੱਤੀ ਹੈ ਅਤੇ ਚੇਤਾਵਨੀ ਦਿੱਤੀ ਹੈ। MCC ਦੇ ਦਿਸ਼ਾ ਨਿਰਦੇਸ਼ਾਂ ਦੀ ਪੂਰੀ ਤਰ੍ਹਾਂ ਨਾਲ ਪਾਲਣਾ ਕਰਨ ਦੀ ਮਹੱਤਤਾ ਉੱਤੇ ਜ਼ੋਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤੀ ਗਈ ਚੇਤਾਵਨੀ ਤੋਂ ਬਾਅਦ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਇਸ ਤੇ ਕੀ ਜਵਾਬ ਦਿੰਦੇ ਨੇ। ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਜਾ ਰਹੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪਟਿਆਲਾ ਵਿਖੇ ਲੋਕ ਸਭਾ ਉਮੀਦਵਾਰ ਪਰਨੀਤ ਕੌਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ। ਉੱਥੇ ਹੀ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਿਸਾਨਾਂ ਦੇ ਵੱਲੋਂ ਤਿੱਖਾ ਵਿਰੋਧ ਵੀ ਕੀਤਾ ਗਿਆ। ਅੱਜ PM ਦੀ ਪਟਿਆਲਾ ਫੇਰੀ ਤੋਂ ਪਹਿਲਾਂ ਕਿਸਾਨਾਂ ਵੱਲੋਂ ਪਟਿਆਲਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਕੀਤੇ ਵਾਅਦੇ ਹਾਲੇ ਤੱਕ ਪੂਰੇ ਕਿਉਂ ਨਹੀਂ ਕੀਤੇ। ਪੰਜਾਬ ਦੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੇ ਪੰਜਾਬ ਦੇ ਦੌਰੇ ਦਾ ਵਿਰੋਧ ਕੀਤਾ ਹੈ। ਕਿਸਾਨਾਂ ਨੇ ਲੰਘੇ ਕੱਲ੍ਹ ਪ੍ਰਧਾਨ ਮੰਤਰੀ ਦੀ ਫੇਰੀ ਦੇ ਵਿਰੋਧ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਦਿੱਤੀ ਸੀ। ਇਸ ਤਹਿਤ ਸ਼ੰਭੂ ਦੇ ਖਨੌਰੀ ਬਾਰਡਰ ਤੋਂ ਹਜ਼ਾਰਾਂ ਕਿਸਾਨਾਂ ਨੇ ਪਟਿਆਲਾ ਦੀ ਪੋਲੋ ਗਰਾਊਂਡ ਵੱਲ ਚਾਲੇ ਪਾ ਦਿੱਤੇ, ਜਿੱਥੇ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਹੋ ਰਹੀ ਸੀ। ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਨੂੰ ਦੇਖਦਿਆਂ ਪਟਿਆਲਾ ਦੇ ਵਿੱਚ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਸਨ। ਪੁਲਿਸ ਨੇ ਕਿਸਾਨਾਂ ਨੂੰ ਸ਼ਹਿਰ ਦੇ ਅੰਦਰ ਦਾਖਲ ਹੋਣ ਤੋਂ ਪਹਿਲਾਂ ਹੀ ਬੈਰੀਕੇਡ ਲਗਾ ਕੇ ਰੋਕ ਲਿਆ। ਇਸ ਦੌਰਾਨ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਉਹ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵਿਰੋਧ ਪ੍ਰਦਰਸ਼ਨ ਕਰਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਅਸੀਂ ਤਕਰੀਬਨ 11 11:30 ਵਜੇ ਦੇ ਕਰੀਬ ਦੋਨਾਂ ਫੋਰਮਾਂ ਦੇ ਫੈਸਲੇ ਦੇ ਮੁਤਾਬਕ KMM ਤੇ SKM non political ਦੇ ਮੁਤਾਬਕ ਅਸੀਂ ਕੱਲ੍ਹ ਹੀ ਆਪਸ ਵਿੱਚ ਮੀਟਿੰਗ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪਟਿਆਲੇ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ ਔਰ ਅਸੀਂ ਜਿਸ ਤਰੀਕੇ ਦੇ ਨਾਲ BJP ਦੇ ਪੰਜਾਬ ਦੇ ਵਿੱਚ 13 ਕੈਂਡੀਡੇਟਾਂ ਨੂੰ ਸਵਾਲ ਕਰ ਰਹੇ ਹਾਂ, ਉਸੇ ਹੀ ਤਰੀਕੇ ਦੇ ਨਾਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਕਿ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਉਸ ਤੋਂ ਇਲਾਵਾ ਰਤਨਪੁਰ ਤੇ ਡੱਬਵਾਲੀ ਬਾਰਡਰ ਤੇ ਵੱਡੇ ਮੋਰਚੇ, ਕਿਸਾਨ ਮੋਰਚੇ ਲੱਗੇ ਹੋਏ ਨੇ। 13 ਫਰਵਰੀ ਨੂੰ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ, ਸਾਡੀਆਂ ਮਾਤਾਵਾਂ ਤੇ ਭੈਣਾਂ, ਨੌਜਵਾਨਾਂ ਦੇ ਉੱਪਰ ਵੱਡੀ ਪੱਧਰ ਤੇ ਸ਼ੈਲਿੰਗ ਕੀਤੀ ਗਈ ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਨੌਜਵਾਨ ਫੱਟੜ ਕੀਤੇ ਗਏ। 400 ਤੋਂ ਉੱਪਰ ਕਿਸਾਨ ਫੱਟੜ ਹੋਇਆ ਔਰ ਉਹਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਪ੍ਰੀਤਪਾਲ ਨੂੰ ਬੋਰੀ ਵਿੱਚ ਪਾ ਕੇ ਖਨੌਰੀ ਬਾਰਡਰ ਤੇ ਉਹਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਗਈਆਂ, ਨੱਕ ਦੀ ਹੱਡੀ ਤੋੜੀ ਗਈ। ਇੱਥੇ ਹੀ ਬਸ ਨਹੀਂ ਕੀਤੀ, ਸ਼ੁਭਕਰਨ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਤੋਂ ਉਹਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਔਰ ਕਿਸਾਨ ਮੋਰਚੇ ਦਾ ਪਹਿਲਾ ਸ਼ਹੀਦ ਜਿਹੜਾ ਸ਼ੁਭਕਰਨ ਹੋਇਆ। ਸੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਪਹੁੰਚ ਰਹੇ ਸਾਂ। ਸਾਡੇ ਸਵਾਲ ਸੀ, ਉਹ ਸਵਾਲ ਸੀ ਜਦੋਂ 2021 ਦੇ ਵਿੱਚ ਅੰਦੋਲਨ ਜਿੱਤ ਕੇ ਵਾਪਸ ਮੁੜੇ ਸੀ ਔਰ ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਤੁਹਾਡੀਆਂ ਬਾਕੀ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣਗੀਆਂ, ਭਾਵੇਂ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਹੋਵੇ, ਚਾਹੇ ਦੇਸ਼ ਦੇ ਕਿਸਾਨ ਦੇ ਕਰਜ਼ੇ ਦੀ ਗੱਲ ਹੋਵੇ, ਤੇ ਚਾਹੇ ਇਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ 4 ਕਿਸਾਨ ਤੇ ਇੱਕ ਪੱਤਰਕਾਰ ਰਾਜ ਗ੍ਰਹਿ ਮੰਤਰੀ ਦੇ ਬੇਟੇ ਵੱਲੋਂ ਉਹਨਾਂ ਨੂੰ ਗੱਡੀ ਚੜਾ ਕੇ ਸ਼ਹੀਦ ਕਰ ਦਿੱਤਾ ਜਾਵੇ, ਉਹਨਾਂ ਦੇ ਇਨਸਾਫ ਦੀ ਗੱਲ ਹੋਵੇ।
ਹੁਣ ਦੇਖਣਾ ਇਹ ਹੋਵੇਗਾ ਕਿ PM Modi ਦੀ ਰੈਲੀ ਦੌਰਾਨ ਕਿਸਾਨ ਅੰਦਰ ਪਹੁੰਚ ਸਕਦੇ ਨੇ ਜਾਂ ਫਿਰ ਨਹੀਂ। ਬੀਤੇ ਕੱਲ ਕਿਸਾਨਾਂ ਦੇ ਵੱਲੋਂ ਸ਼ੰਭੂ ਅਤੇ ਖਨੌਰੀ ਧਰਨੇ ਤੇ 100 ਦਿਨ ਪੂਰੇ ਹੋਣ ਤੇ ਵੱਡਾ ਇਕੱਠ ਰੱਖਿਆ ਗਿਆ ਸੀ। ਇਸ ਇਕੱਠ ਦੇ ਵਿੱਚ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਸੀ, ਪਰ ਜਦੋਂ ਕਿਸਾਨ ਧਰਨੇ ਤੋਂ ਬਾਅਦ ਵਾਪਸ ਆਪਣੇ ਘਰ ਪਰਤ ਰਹੇ ਸੀ ਤਾਂ ਉਹਨਾਂ ਦੇ ਨਾਲ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਹੈ। ਇਸ ਹਾਦਸੇ ਦੇ ਵਿੱਚ 35 ਦੇ ਕਰੀਬ ਕਿਸਾਨ ਜ਼ਖਮੀ ਹੋ ਗਏ ਸੀ ਤੇ ਹੁਣ ਇਨ੍ਹਾਂ ਜ਼ਖਮੀ ਕਿਸਾਨਾਂ ਦੇ ਹੱਕ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਸੀਐਮ ਮਾਨ ਨੂੰ ਮੁਆਵਜ਼ਾ ਦੇਣ ਦੀ ਅਪੀਲ ਕੀਤੀ ਹੈ। ਬੀਤੀ ਰਾਤ ਖਨੌਰੀ ਬਾਰਡਰ ਤੋਂ ਵਾਪਸ ਆ ਰਹੇ 35 ਦੇ ਕਰੀਬ ਕਿਸਾਨ ਹਾਦਸੇ ਦਾ ਸ਼ਿਕਾਰ ਹੋ ਗਏ ਸਨ, ਜਿਸ ਦੇ ਚਲਦੇ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਲਈ ਗੁਰੂ ਰਾਮਦਾਸ ਹਸਪਤਾਲ ਪਹੁੰਚੇ। ਮਜੀਠੀਆ ਦਾ ਕਹਿਣਾ ਹੈ ਕਿ ਡਾਕਟਰ ਅਨੁਸਾਰ ਕੁਝ ਕਿਸਾਨਾਂ ਦੇ ਅਪਾਹਜ ਹੋਣ ਦਾ ਖਤਰਾ ਹੈ, ਜਿਸ ਦੇ ਚਲਦਿਆਂ ਮਜੀਠੀਆ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਕਿਹਾ ਕਿ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਜਾਵੇ।
ਕੱਲ ਇੱਕ ਕੋਈ 32-35 ਜਣੇ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਸਾਡੇ ਕਿਸਾਨ ਜਥੇਬੰਦੀ ਦੇ ਵੀਰ ਜਿਹੜੇ ਕੱਲ ਦਿੱਲੀਓਂ ਮੁੜ ਰਹੇ ਸੀ, ਰਾਤ ਉਹਨਾਂ ਦਾ ਕਿਤੇ ਵਾਪਸ ਆਉਂਦੇ ਐਕਸੀਡੈਂਟ ਹੋਇਆ ਔਰ ਜਿਹਦੇ 'ਚ ਕੋਈ 7 ਤੋਂ 9 ਜੀ ਕਾਫੀ ਜ਼ਖਮੀ ਹੋਏ ਆ। ਅੱਜ ਉਹਨਾਂ ਦਾ ਪਤਾ ਲੈਣ ਵਾਸਤੇ ਅਸੀਂ ਇੱਥੇ ਹਸਪਤਾਲ ਆਏ ਸਾਂ, ਕਿਉਂਕਿ ਜਦ ਰਾਤ ਜਿਵੇਂ ਹੀ ਐਕਸੀਡੈਂਟ ਹੁੰਦਾ, ਸਾਡੇ ਸਰਪੰਚ ਸਾਹਿਬ ਜਤਿੰਦਰ ਸਿੰਘ ਨੇ ਤਲਵੰਡੀ ਦਸੰਦਾ ਸਿੰਘ ਵਾਲਿਆਂ ਨੇ ਮੈਨੂੰ ਇਨਫੋਰਮ ਕੀਤਾ। ਅਸੀਂ ਨਾਲ ਹੀ ਹਸਪਤਾਲ 'ਚ ਫੋਨ ਕਰਕੇ ਇਹ ਤਿਆਰੀ ਰੱਖੀ ਕਿ ਜਿਵੇਂ ਇਹ ਪੇਸ਼ੈਂਟ ਇੱਥੇ ਪਹੁੰਚਣਗੇ, ਕਿਸਾਨ ਵੀਰ ਇੱਥੇ ਪਹੁੰਚਣਗੇ, ਇਹਨਾਂ ਨੂੰ ਇਮੀਡੀਏਟਲੀ ਫੌਰੀ ਤੌਰ ਤੇ ਮੈਡੀਕਲ ਏਡ ਦਿੱਤੀ ਜਾਣੀ ਚਾਹੀਦੀ। ਔਰ ਜੋ ਮੈਂ ਅੰਦਰ ਪੇਸ਼ੈਂਟਸ ਨੂੰ ਮਿਲ ਕੇ ਆਇਆ, ਦੋ ਤਿੰਨ ਦੇ ਵੈਸੇ ਜਾਨੀ ਆਊਟ ਆਫ ਡੇਂਜਰ ਨੇ, ਮਗਰ ਜ਼ਰੂਰ ਕਿਸੇ ਦੀ ਬਾਂਹ ਤੇ ਸੱਟ ਜ਼ਿਆਦਾ, ਇੱਕ ਅੱਖ ਤੇ ਸੱਟ ਜ਼ਿਆਦਾ। ਉਹਦਾ ਟ੍ਰੀਟਮੈਂਟ ਜੋ ਬੈਸਟ ਹੈ ਉਹ ਡਾਕਟਰ ਸਾਹਿਬ ਹੋਰਾਂ ਦੀ ਟੀਮ ਕਰ ਰਹੀ ਹੈ ਔਰ ਪੂਰਾ ਧਿਆਨ ਕੀਤਾ ਜਾ ਰਿਹਾ, ਪੂਰਾ ਕੇਅਰ ਕੀਤਾ ਜਾ ਰਿਹਾ। ਔਰ ਮੈਨੂੰ ਹੁਣ ਪਤਾ ਲੱਗਿਆ ਕਿ ਸਾਡੇ ਪ੍ਰਸ਼ਾਸਨ ਦੇ ਵੀ ਅਫਸਰ ਸਾਹਿਬਾਨ ਅੱਜ ਪਹੁੰਚੇ ਨੇ। ਚਲੋ ਇਹ ਵੀ ਆਪਦੀ ਜ਼ਿੰਮੇਵਾਰੀ ਨਿਭਾਉਣ। ਔਰ ਮਗਰ ਮੈਂ ਪਰਿਵਾਰਾਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਇਸ ਗੱਲ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਹੁਤ ਵਧੀਆ ਬੈਸਟ ਜੋ ਕੇਅਰ ਮਿਲ ਸਕਦੀ ਹੈ, ਉਹ ਦਿੱਤੀ ਜਾ ਰਹੀ ਹੈ ਔਰ ਡਾਕਟਰ ਸਾਹਿਬ ਉਹਨਾਂ ਦੀ ਟੀਮ ਆਪ ਉਸ ਵੱਲ ਧਿਆਨ ਦੇ ਰਹੀ ਹੈ। ਔਰ ਮੇਰੀ ਅੱਜ ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਕਿ ਬਣਦਾ ਮੁਆਵਜ਼ਾ, ਵੱਧ ਤੋਂ ਵੱਧ ਜੋ ਮਦਦ ਹੈ, ਕਿਉਂਕਿ ਕਈਆਂ ਦੀ ਸ਼ਾਇਦ ਆਮ ਐਂਪੂਟੇਸ਼ਨ ਦੀ ਗੱਲ ਚੱਲ ਰਹੀ ਹੈ ਕਿ ਬਾਂਹ ਕੱਟੀ ਜਾਊਗੀ, ਸੋ ਉਹਨਾਂ ਦੀ ਪਰਮਨੈਂਟ ਡਿਸੇਬਿਲਿਟੀ, ਪਰਮਨੈਂਟ ਹੈਂਡੀਕੈਪ ਹੋ ਜਾਣਾ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਪਰਿਵਾਰਾਂ ਨੂੰ ਨੌਕਰੀ ਔਰ ਜੋ ਬਣਦਾ ਉਹਨਾਂ ਦਾ ਮੁਆਵਜ਼ਾ ਹੈ, ਮਾਨ ਹੈ, ਉਹ ਜ਼ਰੂਰ ਦੇਣਾ ਚਾਹੀਦਾ। ਇਹ ਮੇਰੀ ਭਗਵੰਤ ਮਾਨ ਨੂੰ ਬੇਨਤੀ ਹੈ। ਔਰ ਮੈਂ ਚਾਹੂੰਗਾ ਕਿ ਅੱਜ ਅਸੀਂ ਸਾਰੇ ਇਕੱਠੇ ਹੋ ਕੇ, ਜਿਵੇਂ ਨਗਰ ਆਲੇ ਦੁਆਲੇ ਦੇ ਨਗਰ ਸਾਰੇ ਇਕੱਠੇ ਹੋਏ ਆ, ਧਿਆਨ ਦੇ ਰਹੇ ਆ, ਪੇਸ਼ੈਂਟਸ ਦਾ ਧਿਆਨ ਕਰ ਰਹੇ ਆ, ਅਸੀਂ ਸਾਰੇ ਇਸ ਗੱਲ ਤੇ ਚਿੰਤਿਤ ਆ। ਔਰ ਮੈਂ ਫੇਰ ਅਸ਼ੋਰ ਕਰਦਾ ਕਿ ਵਧੀਆ ਤੇ ਫੁੱਲ ਕੇਅਰ ਗੁਰੂ ਰਾਮਦਾਸ ਹਸਪਤਾਲ ਵੱਲੇ 'ਚ ਕੀਤਾ ਜਾ ਰਿਹਾ। ਔਰ ਮੇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਵੀ ਅਸ਼ੋਰ ਕੀਤਾ ਕਿ ਅਸੀਂ ਵਧੀਆ ਫੁੱਲ ਕੇਅਰ ਕਰਾਂਗੇ। ਬਹੁਤ ਬਹੁਤ ਧੰਨਵਾਦ।
ਜਿੱਥੇ ਮਜੀਠੀਆ ਦੇ ਵੱਲੋਂ ਸੀਐਮ ਭਗਵੰਤ ਮਾਨ ਨੂੰ ਅਪੀਲ ਕੀਤੀ ਗਈ ਹੈ, ਤਾਂ ਹੁਣ ਦੇਖਣ ਵਾਲੀ ਗੱਲ ਇਹ ਵੀ ਹੋਏਗੀ ਕਿ ਸੀਐਮ ਭਗਵੰਤ ਮਾਨ ਇਸ ਅਪੀਲ ਨੂੰ ਅਪਣਾਉਂਦੇ ਨੇ ਜਾਂ ਫਿਰ ਨਹੀਂ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦਰ ਕੇਜਰੀਵਾਲ ਨੂੰ ਆੜੇ ਹੱਥੀਂ ਲੈਂਦੇ ਹੋਏ ਭਾਜਪਾ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਲੋਕਾਂ ਨੂੰ ਅਜਿਹੇ ਉਮੀਦਵਾਰਾਂ ਨੂੰ ਸਿਰੇ ਤੋਂ ਨਕਾਰ ਦੇਣਾ ਚਾਹੀਦਾ ਹੈ। ਪੰਜਾਬ 'ਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਫਰੀਦਕੋਟ ਵਿਖੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਬਾਜਵਾ ਨੇ ਕਿਹਾ ਕਿ ਕੇਜਰੀਵਾਲ ਨੂੰ ਭਗਵੰਤ ਮਾਨ ਉੱਤੇ ਯਕੀਨ ਨਹੀਂ ਹੈ। ਕੇਜਰੀਵਾਲ ਨੇ ਸਾਫ਼ ਕਿਹਾ ਸੀ ਕਿ ਭਾਜਪਾ ਪੰਜਾਬ ਦੇ ਵਿੱਚ ਸਾਡੇ ਕੁਝ ਲੀਡਰਾਂ ਨੂੰ ਤੋੜਨਾ ਚਾਹੁੰਦੀ ਹੈ ਅਤੇ ਉਹਨਾਂ ਲੀਡਰਾਂ ਦੇ ਵਿੱਚ ਭਗਵੰਤ ਮਾਨ ਵੀ ਸ਼ਾਮਲ ਨੇ। ਇਸ ਦੇ ਨਾਲ ਹੀ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਕੁਝ ਅਜਿਹੇ ਉਮੀਦਵਾਰ ਵੀ ਵੋਟਾਂ ਵਿੱਚ ਖੜੇ ਨੇ ਜਿਨ੍ਹਾਂ ਨੂੰ ਦੇਸ਼ ਦੇ ਸੰਵਿਧਾਨ ਉੱਤੇ ਯਕੀਨ ਨਹੀਂ ਹੈ। ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਲੋਕਾਂ ਨੂੰ ਅਜਿਹੇ ਉਮੀਦਵਾਰਾਂ ਨੂੰ ਸਿਰੇ ਤੋਂ ਨਕਾਰ ਦੇਣਾ ਚਾਹੀਦਾ ਹੈ।
ਇਨਡਾਇਰੈਕਟਲੀ ਰਾਘਵ ਚੱਢਾ ਮੈਸੇਜ ਦੇ ਰਿਹਾ ਪੰਜਾਬ ਦੇ ਆਪ ਵਾਲਿਆਂ ਨੂੰ ਕਿ ਸਿੱਧੀ ਵੋਟ ਕਾਂਗਰਸ ਨੂੰ ਪਾਓ, ਕਿਉਂਕਿ ਭਗਵੰਤ ਏਜੰਟ ਹੈ। Directly Bhagwant is agent of the Ministry of Home Affairs. ਇਸ ਟਾਈਮ ਭਗਵੰਤ ਦੀ ਤੇ ਕੇਜਰੀਵਾਲ ਦੀ ਅੰਡਰਸਟੈਂਡਿੰਗ ਹੈ ਨਹੀਂ। ਮੈਂ ਤੁਹਾਨੂੰ ਹੁਣੇ ਸੁਣਾ ਸਕਦਾ, ਜੇ ਚਾਹੁੰਦੇ ਹੋ ਤਾਂ ਸੁਣਨਾ ਚਾਹੋਗੇ ਜੀ?
ਪਹਿਲਾਂ ਹੋ ਚੁੱਕੀ ਹੈ।
ਤੁਸੀਂ ਸੁਣੀ?
ਲਾਸਟ ਟਾਈਮ, ਹਾਂਜੀ।
ਹਾਂ, ਉਹਦੇ ਵਿੱਚ ਭਗਵੰਤ ਨੇ ਔਰ ਕੇਜਰੀਵਾਲ ਨੇ, Bhagwant was sitting to his right when he said ਕਿ the government of India is trying to destabilize Punjab, they are trying to break MLAs and they will take Bhagwant on board. ਇਸ ਤੋਂ ਵੱਡੀ ਹੋਰ ਸਟੇਟਮੈਂਟ ਕੀ ਹੋ ਸਕਦੀ ਜੀ? ਤੋ ਮੇਰੀ ਅਪੀਲ ਹੈ ਕਿ ਜੋ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਕਾਂਗਰਸ ਦਾ ਬਟਨ ਨਪਾਓ ਜਾਂ ਰਾਘਵ ਚੱਢਾ ਜੀ ਨੇ ਕਿਹਾ, ਉਹ ਕਿਰਪਾ ਕਰਕੇ ਪੂਰਾ ਕਰੋ ਜੀ। ਅਸੀਂ
ਬਾਜਵਾ ਸਾਹਿਬ, ਰਮਨੀਤ
ਤੁਸੀਂ ਕਿਹਾ ਹਾਲਾਤ ਖਰਾਬ ਹੋਣ ਵਾਲੇ ਆ ਪੰਜਾਬ ਦੇ, ਜਿਹੜੇ ਨਵੇਂ ਉਮੀਦਵਾਰ ਆਏ ਆ।
ਨਹੀਂ, ਤੁਸੀਂ ਮੇਰੇ ਮੂੰਹ 'ਚ ਸ਼ਬਦ ਜਿੰਨੇ ਕਿ ਮੈਂ ਕਹੇ, ਉਹਨੂੰ ਸੁਣੋ, ਮੂੰਹ 'ਚ ਨਾ ਪਾਓ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਇਹਨਾਂ ਦੀਆਂ ਏਜੰਸੀਆਂ ਕੋਸ਼ਿਸ਼ ਕਰ ਰਹੀਆਂ ਨੇ ਇਸ ਕਿਸਮ ਦੇ ਐਲੀਮੈਂਟ ਨੂੰ ਪੰਜਾਬ 'ਚ ਲਿਆਉਣ ਦੀਆਂ ਜਿਹੜੇ ਪੰਜਾਬ ਦਾ ਮਾਹੌਲ ਵਿਗਾੜਨਗੇ। ਤੁਸੀਂ ਸਮਝਦੇ ਹੋ, ਇਸ ਤੋਂ ਵੱਧ ਮੈਂ ਕਹਿਣਾ ਕੁਝ ਨਹੀਂ। ਸਿਆਣੇ ਵੋਟਰਸ ਨੂੰ ਹਰ ਗੱਲ ਦੀ ਸਮਝ, ਮੈਂ ਕਹਿਣਾ ਕੀ ਚਾਹੁੰਦਾ। ਮੇਰਾ ਇਸ਼ਾਰਾ ਹੈ ਜਿਹੜੇ ਨੈਸ਼ਨਲਿਸਟ ਪਾਰਟੀਆਂ ਦੇ ਕੈਂਡੀਡੇਟ ਨੇ, ਜਿਹੜੇ ਸੈਕੂਲਰ ਕੈਂਡੀਡੇਟਸ ਨੇ, ਸੈਕੂਲਰ ਸੋਚ ਵਾਲੇ ਕੈਂਡੀਡੇਟਸ, ਜਿਹੜੇ ਪੰਜਾਬ ਨੂੰ ਇੱਕ ਰੱਖ ਸਕਦੇ ਨੇ, ਜਿਹੜੇ ਪੰਜਾਬ ਦੇ ਵਾਤਾਵਰਨ ਨੂੰ ਮੁੱਠੀ ਵਰਗਾ ਬੰਦ ਰੱਖ ਸਕਦੇ ਨੇ, ਉਹੋ ਜਿਹੇ ਕੈਂਡੀਡੇਟ ਨੂੰ ਵੋਟ ਪਾਓ। ਇਹੋ ਜਿਹੇ ਕੈਂਡੀਡੇਟ ਵੋਟ ਨਾ ਪਾਓ ਜਿਹੜਾ ਪੰਜਾਬ ਦੇ ਵਿੱਚ ਪਾੜ ਪਾਏ, ਜਿਹੜਾ ਸਾਡੀ ਆਲਰੇਡੀ ਵੇਖੋ ਜੇ ਪੰਜਾਬ ਸਾਰਿਆਂ ਨਾਲੋਂ ਵੱਧ ਇਕਨੋਮਿਕਲੀ ਸਫਰ ਕਦੋਂ ਕੀਤਾ? ਜਦੋਂ ਇੱਥੇ 15-20 ਸਾਲ ਅੱਤਵਾਦ ਰਿਹਾ। 1980s ਤੋਂ, ਅੱਤਵਾਦ ਤੋਂ ਪਹਿਲੇ Punjab was the number 1 state of the country. It is only after terrorism that we suffered so much. ਅੱਜ ਦੇ ਦਿਨ ਵੀ ਅਸੀਂ ਪੈਰਾਂ ਸਿਰ ਹੋਈ ਨਹੀਂ ਉਸ ਤੋਂ ਬਾਅਦ ਹੀ। ਤਾਂ ਕਿਰਪਾ ਕਰਕੇ ਪੰਜਾਬ ਇਸ ਸਿਚੁਏਸ਼ਨ 'ਚ ਨਹੀਂ। ਸਾਡੀ ਬੇਨਤੀ ਹੈ ਕੱਲਾ ਨੈਸ਼ਨਲਿਸਟ ਤੇ ਸੈਕੂਲਰ ਪਾਰਟੀ ਤੇ ਸੈਕੂਲਰ ਕ੍ਰੈਡੈਂਸ਼ੀਅਲਸ ਵਾਲੇ ਕੈਂਡੀਡੇਟ ਨੂੰ, ਜਿਹੜੇ ਦੇਸ਼ ਦੀ ਕਨਸਟੀਟਿਊਸ਼ਨ 'ਚ ਫੇਥ ਰੱਖਦੇ, ਜਿਹੜੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ 'ਚ ਫੇਥ ਰੱਖਦੇ ਨੇ, ਉਹਨਾਂ ਬੰਦਿਆਂ ਨੂੰ ਵੋਟ ਪਾਓ। ਜਿਨ੍ਹਾਂ ਦੀ ਹਿੰਦੁਸਤਾਨ ਦੀ ਕਨਸਟੀਟਿਊਸ਼ਨ 'ਚ ਫੇਥ ਹੈ ਨਹੀਂ, ਉਹਨਾਂ ਲੋਕਾਂ ਨੂੰ ਜੇ ਵੋਟ ਪਾਵਾਂਗੇ ਤੇ ਆਪਣੇ ਹੱਥ ਇਹਦੇ 'ਚ ਸਾੜਾਂਗੇ ਤੇ ਬਾਲਾਂਗੇ।
ਪ੍ਰਤਾਪ ਬਾਜਵਾ ਦੇ ਵੱਲੋਂ ਆਪ ਉੱਤੇ ਲਾਏ ਦੋਸ਼ ਕਾਫੀ ਗੰਭੀਰ ਤਾਂ ਸਾਬਿਤ ਹੋ ਰਹੇ ਨੇ, ਪਰ ਦੇਖਣ ਵਾਲੀ ਗੱਲ ਹੋਵੇਗੀ ਪ੍ਰਤਾਪ ਬਾਜਵਾ ਦੇ ਇਹਨਾਂ ਦੋਸ਼ਾਂ ਉੱਤੇ ਆਪ ਵੱਲੋਂ ਕੀ ਪ੍ਰਤੀਕਰਮ ਆਉਂਦਾ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਮ ਆਦਮੀ ਪਾਰਟੀ ਤੇ ਵੱਡੇ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਜਲੰਧਰ ਦੇ ਵਿੱਚ ਉਹਨਾਂ ਦੇ ਰੋਡ ਸ਼ੋਅ ਨੂੰ ਰੋਕਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਹੱਥ ਸੀ। ਚੰਨੀ ਦਾ ਕਹਿਣਾ ਹੈ ਕਿ ਸਰਕਾਰ ਦੇ ਇਸ਼ਾਰੇ ਤੇ ਜਲੰਧਰ ਦੇ ਵਿੱਚ ਉਹਨਾਂ ਦਾ ਰੋਡ ਸ਼ੋਅ ਜਾਣਬੁੱਝ ਕੇ ਰੋਕਿਆ ਗਿਆ ਸੀ। ਬੀਤੇ ਦਿਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਜਲੰਧਰ ਵਿੱਚ ਰੋਡ ਸ਼ੋਅ ਹੋਣਾ ਸੀ, ਜਿਸ ਨੂੰ ਰੋਕ ਦਿੱਤਾ ਗਿਆ। ਚੰਨੀ ਦੇ ਵੱਲੋਂ ਆਪ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਕਿ ਸਰਕਾਰ ਦੇ ਬੁਲਾਵੇ ਉੱਤੇ ਜਲੰਧਰ ਵਿੱਚ ਉਹਨਾਂ ਦਾ ਰੋਡ ਸ਼ੋਅ ਰੋਕ ਦਿੱਤਾ ਗਿਆ ਅਤੇ ਚੰਨੀ ਦਾ ਕਹਿਣਾ ਹੈ ਕਿ ਉਹਨਾਂ ਦੀ ਬੱਸ ਉੱਤੇ ਹਮਲਾ ਵੀ ਕਰਵਾਇਆ ਗਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬੱਸ ਦੇ ਡਰਾਈਵਰ ਅਤੇ ਕੰਡਕਟਰ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਤਾਂ ਕਿ ਇਸ ਬਹਾਨੇ ਉਹਨਾਂ ਦੇ ਰੋਡ ਸ਼ੋਅ ਨੂੰ ਰੋਕ ਦਿੱਤਾ ਜਾਵੇ।
ਕੱਲ੍ਹ ਜੀ ਅਸੀਂ ਸ਼ਹਿਰ ਤੋਂ 10 ਕਿਲੋਮੀਟਰ ਬਾਹਰ ਇੱਕ ਰੋਸ ਮਾਰਚ ਤਿਆਰ ਕਰਿਆ ਕਿ ਜੀ ਅਜੀਤ ਤੇ ਪ੍ਰੈਸ ਤੇ ਆਜ਼ਾਦੀ ਤੇ ਹਮਲਾ ਹੋਇਆ, ਅਸੀਂ ਰੋਸ ਮਾਰਚ ਕਰਨਾ। ਹਾਲਾਂਕਿ ਪਹਿਲਾਂ ਅਸੀਂ ਰੋਡ ਸ਼ੋਅ ਕਰਨਾ ਸੀ ਉਹ, ਪਰ ਅਸੀਂ ਰੋਸ ਮਾਰਚ ਕੀਤਾ। ਅਜੇ ਅਸੀਂ 5 ਕਿਲੋਮੀਟਰ ਪਿੱਛੇ ਸੀ ਸ਼ਹਿਰ ਤੋਂ ਕਿ ਸਾਨੂੰ ਖਬਰ ਆਈ ਕਿ ਰਸਤਾ ਰੁਕ ਗਿਆ ਜੀ, ਬੱਸਾਂ ਦੀ ਹੜਤਾਲ, ਬੱਸਾਂ ਇੱਦਾਂ ਲਗਾਤੀਆਂ ਰਸਤੇ ਦੇ ਵਿੱਚ, ਕਿਸੇ ਨੇ ਬੱਸ 'ਤੇ ਅਟੈਕ ਕਰਤਾ। ਅਸਲ ਦੇ ਵਿੱਚ ਇਹ ਸੋਚੀ ਸਮਝੀ ਸਾਜ਼ਿਸ਼ ਸੀ। ਪਹਿਲਾਂ ਪਤਾ ਲੱਗ ਗਿਆ ਸੀ ਕਿ ਰੋਸ ਮਾਰਚ ਆ ਰਿਹਾ, ਹੋ ਸਕਦਾ ਸਵੇਰੇ ਪਲੈਨਿੰਗ ਹੋਵੇ ਜਦ ਪਰਚਾ ਦਰਜ ਕੀਤਾ, ਕਿਉਂਕਿ ਸਾਡਾ ਰੋਡ ਸ਼ੋਅ ਵੀ ਸੀ ਪਲਾਨ ਪਹਿਲਾਂ।
ਉਹ ਹੋ ਸਕਦਾ ਉਹਨੂੰ ਵੀ ਰੋਕਣਾ ਹੋਵੇ। ਤੇ ਕੁਛ ਬੰਦੇ ਆਏ ਹੈ, ਜਿਸ ਤਰ੍ਹਾਂ ਮੈਨੂੰ ਪਤਾ ਲੱਗਿਆ, ਮੈਂ ਮੌਕੇ 'ਤੇ ਤਾਂ ਹੈ ਨਹੀਂ ਸੀ, ਉਹਨਾਂ ਨੇ ਆਉਂਦੇ ਹੀ ਬੱਸ ਪਰ ਅਟੈਕ ਕਰਿਆ, ਬੱਸ ਤੋੜਤੀ, ਬੱਸ ਸਵਾਰੀਆਂ ਭਜਾਤੀਆਂ ਉੱਥੇ ਦੇ, ਆਪੇ ਭੱਜ ਜਾਂਦੀ ਵੀ ਪਤਾ ਨਹੀਂ ਕਿਆ ਅਟੈਕ ਹੋ ਗਿਆ।
ਤਲਵਾਰਾਂ ਨਾਲ ਵੀ ਹਮਲਾ ਕੀਤਾ ਉਹਨੇ ਜਿਹੜੇ ਮੌਕੇ ਤੇ ਗਏ।
ਤਲਵਾਰਾਂ ਨਾਲ ਹਮਲਾ ਹੋਇਆ। ਮੈਨੂੰ ਇਹ ਵੀ ਪਤਾ ਲੱਗਿਆ ਕੁਛ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਵੀ ਸੀਗੇ ਬੰਦੇ, ਹੋ ਸਕਦਾ ਜਾਅਲੀ ਬੰਦੇ ਤਿਆਰ ਕੀਤੇ ਹੋਣ। ਸੋ ਅਟੈਕ ਕਰਕੇ ਬੱਸ ਤੋੜ ਕੇ ਅਗਲੇ ਮਿੰਟੋ ਮਿੰਟੀ ਭੱਜ ਗਏ। ਅਜੇ ਤੱਕ ਮੈਨੂੰ ਕੋਈ ਵੀਡੀਓ ਉਪਲਬਧ ਨਹੀਂ ਹੋ ਰਹੀ। 7 ਵਜੇ 5 ਕਿਲੋਮੀਟਰ ਅੱਗੇ ਸੀ ਅਸੀਂ ਤਾਂ, ਮਤਲਬ ਬਹੁਤ ਬੜੀ ਟ੍ਰੈਫਿਕ 'ਚ ਪਿੱਛੇ ਹੀ ਸਾਨੂੰ ਰੋਕ ਲਿਆ ਗਿਆ।
ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਪ ਉੱਤੇ ਲਗਾਏ ਇਹ ਇਲਜ਼ਾਮ ਕਾਫੀ ਗੰਭੀਰ ਸਾਬਿਤ ਹੁੰਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਚੰਨੀ ਦੇ ਇਹਨਾਂ ਇਲਜ਼ਾਮਾਂ ਦਾ ਆਪ ਕੀ ਪ੍ਰਤੀਕਰਮ ਦਿੰਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਗਾਤਾਰ ਆਪਣੀ ਪਾਰਟੀ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਵੀ ਉਹ ਮੁਕੇਰੀਆਂ ਦੇ ਵਿਖੇ ਵੱਡੀ ਜਨਸਭਾ ਨੂੰ ਸੰਬੋਧਨ ਕਰਨ ਦੇ ਲਈ ਪਹੁੰਚੇ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਸਾਡਾ ਘਰ ਹੈ ਤੇ ਜੇਕਰ ਪੰਜਾਬ ਤਰੱਕੀ ਕਰਦਾ ਹੈ ਤਾਂ ਇੱਥੇ ਦੇ ਲੋਕ ਵੀ ਤਰੱਕੀ ਕਰਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਵਿਰੋਧੀ ਪਾਰਟੀਆਂ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁਕੇਰੀਆਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀਆਂ ਉੱਤੇ ਧਾਵਾ ਲਾਇਆ ਗਿਆ। ਬਾਦਲ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਲੋਕ ਕਈ ਵਾਰ ਇਹੋ ਜਿਹੇ ਫੈਸਲੇ ਲੈ ਲੈਂਦੇ ਨੇ ਤੇ ਬਾਅਦ ਦੇ ਵਿੱਚ ਸਾਨੂੰ ਜਿਸ ਦਾ ਪਛਤਾਵਾ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਪਾਰਟੀ ਹੈ, ਜੋ ਕਿ ਸ਼੍ਰੋਮਣੀ ਅਕਾਲੀ ਦਲ ਹੈ, ਬਾਕੀ ਪਾਰਟੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਨੇ।
ਸਰਕਾਰਾਂ ਬਣਾਈਆਂ ਇਸ ਲਈ ਬਣਾਈ ਦੀਆਂ ਕਿ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਣ, ਪਰ ਆਪਾਂ ਕਈ ਵਾਰ ਐਜੇ ਫੈਸਲੇ ਲੈ ਜਾਂਦੇ ਆ ਜਿਹਦੇ ਨਾਲ ਸੂਬੇ ਨੂੰ ਅੱਗੇ ਲਿਜਾਉਣ ਦੀ ਬਜਾਏ ਆਪਾਂ ਸੂਬੇ ਨੂੰ ਪਿੱਛੇ ਧੱਕ ਦਿੰਦੇ ਆ। ਆਪਾਂ ਦੇਖਦੇ ਨਹੀਂ ਕਿਹੜਾ ਲੀਡਰ ਚੰਗਾ ਹੈ, ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਪੰਜਾਬ ਦੀ ਸੂਬੇ ਦੀ ਤਰੱਕੀ ਚਾਹੁੰਦੀ ਹੈ। ਇੱਕ ਗੱਲ ਸਪਸ਼ਟ ਹੈ, ਜਿਹੜੀਆਂ ਖੇਤਰੀ ਪਾਰਟੀਆਂ ਉਹ ਆਪਣੇ ਸੂਬੇ ਦੀ ਜ਼ਿਆਦੀ ਲੜਾਈ ਲੜਦੀਆਂ ਨੈਸ਼ਨਲ ਪਾਰਟੀਆਂ ਵਾਂਗੂ। ਆਪਣੇ ਪੰਜਾਬ ਵਿੱਚ ਜਿਹੜੀ ਆ ਜੰਗ ਲੜ ਰਹੇ ਆ, ਇੱਥੇ ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਕਿਸਾਨੀ ਹੈ, ਪੰਜਾਬ ਦੇ ਗਰੀਬ ਹੈ, ਪੰਜਾਬ ਦੇ ਲੋਕ ਹੈ, ਦੂਜੇ ਪਾਸੇ ਸਾਰੀਆਂ ਨੈਸ਼ਨਲ ਪਾਰਟੀਆਂ ਹੈ। ਨੈਸ਼ਨਲ ਪਾਰਟੀਆਂ ਦਾ ਏਜੰਡਾ ਹੋਰ ਹੁੰਦਾ ਹੈ, ਉਹ ਸੂਬੇ ਦੇ ਉੱਤੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ।
ਸੇਵਾ ਕਰਨ ਵਾਸਤੇ ਨਹੀਂ। ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਧੱਕੇ ਆਪਣੇ ਨਾਲ ਹੋਏ ਹੈ, ਉਦੋਂ ਹੀ ਹੋਏ ਆ ਜਦੋਂ ਨੈਸ਼ਨਲ ਪਾਰਟੀਆਂ ਦਾ ਰਾਜ ਪੰਜਾਬ 'ਚ ਰਿਹਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਆਪਣੀ ਆਪਣੀ ਦਾਅਵੇਦਾਰੀ ਜਤਾਈ ਜਾ ਰਹੀ ਹੈ, ਪਰ ਦੇਖਣ ਵਾਲੀ ਗੱਲ ਤਾਂ ਹੁਣ ਇਹ ਹੋਵੇਗੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ। ਲੁਧਿਆਣਾ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ Raja Warring ਆਪਣੇ ਵੱਖਰੇ ਅੰਦਾਜ਼ ਨਾਲ ਚੋਣ ਪ੍ਰਚਾਰ ਕਰਨ ਦੇ ਲਈ ਜਾਣੇ ਜਾਂਦੇ ਨੇ। ਹੁਣ ਇੱਕ ਵਾਰ ਉਹਨਾਂ ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹ ਲੋਕਾਂ ਨੂੰ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਦੇ ਨਾਲ ਹੀ ਵੜਿੰਗ ਦਾ ਕਹਿਣਾ ਹੈ ਕਿ ਲੁਧਿਆਣਾ ਦੇ ਲੋਕ ਹੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਅਤੇ ਉਹ ਗਿੱਦੜਬਾਹੇ ਦੇ ਲੋਕਾਂ ਨੂੰ ਵੀ ਕਾਫੀ ਯਾਦ ਕਰਦੇ ਹੋਏ ਨਜ਼ਰ ਆਏ। ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ Raja Warring ਨੇ ਆਪਣੀ ਚੋਣ ਪ੍ਰਚਾਰ ਮੁਹਿੰਮ ਤੇਜ਼ ਕਰ ਦਿੱਤੀ ਹੈ। ਇਸ ਤਹਿਤ ਹੁਣ Raja Warring ਨੇ ਵਿਦੇਸ਼ਾਂ ਵਿੱਚ ਵਸੇ ਪੰਜਾਬੀਆਂ ਨੂੰ ਵੀ ਸਾਥ ਦੇਣ ਦੀ ਅਪੀਲ ਕੀਤੀ ਹੈ। ਵੜਿੰਗ ਨੇ NRI ਭਰਾਵਾਂ ਨੂੰ ਕਿਹਾ ਕਿ ਤੁਹਾਡੇ ਬਹੁਤ ਸਾਰੇ ਦੋਸਤ ਰਿਸ਼ਤੇਦਾਰ ਲੁਧਿਆਣਾ ਰਹਿੰਦੇ ਨੇ, ਤੁਸੀਂ ਆਪਣੇ ਪੂਰੇ ਦਿਨ ਦੇ ਵਿੱਚੋਂ 1 ਘੰਟੇ ਦਾ ਸਮਾਂ ਕੱਢ ਕੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕਰੋ। ਵੜਿੰਗ ਨੇ ਕਿਹਾ ਕਿ ਦੇਸ਼ ਦਾ ਸੰਵਿਧਾਨ ਖਤਰੇ ਵਿੱਚ ਹੈ, ਭਾਜਪਾ ਇਸ ਦੇਸ਼ ਦੇ ਵਿੱਚ ਤਾਨਾਸ਼ਾਹੀ ਲਾਗੂ ਕਰਨਾ ਚਾਹੁੰਦੀ ਹੈ। ਦੇਸ਼ ਨੂੰ ਬਚਾਉਣ ਦੇ ਲਈ ਸਾਨੂੰ ਪ੍ਰਵਾਸੀ ਪੰਜਾਬੀਆਂ ਦੇ ਸਹਿਯੋਗ ਦੀ ਬਹੁਤ ਲੋੜ ਹੈ। ਵੜਿੰਗ ਨੇ ਆਸ ਜਤਾਈ ਹੈ ਕਿ ਸਾਰਿਆਂ ਦੇ ਸਾਂਝੇ ਸਹਿਯੋਗ ਦੇ ਨਾਲ ਕਾਂਗਰਸ ਨੂੰ ਇਹਨਾਂ ਚੋਣਾਂ ਵਿੱਚ ਜਿੱਤ ਜ਼ਰੂਰ ਮਿਲੇਗੀ।
ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਲੁਧਿਆਣਾ ਦੇ ਅੰਦਰ ਅੱਜ ਮੇਰਾ ਖਿਆਲ 7-8 ਦਿਨ ਰਹਿ ਗਏ ਹੈ, VOTING ਹੋਣੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਲੋਕ ਮੇਰੇ ਲਈ ਆਲਰੇਡੀ ਕੰਮ ਕਰ ਰਹੇ ਹੋ ਔਰ ਮੇਰੇ ਲਈ ਸੁਨੇਹੇ ਲਾ ਰਹੇ ਹੋ, ਲੇਕਿਨ ਹੁਣ ਜਿਹੜਾ ਸਮਾਂ ਹੈ ਬੜਾ ਕਰੂਸ਼ੀਅਲ ਸਮਾਂ ਰਹਿ ਗਿਆ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਜਿੱਥੇ ਜਿੱਥੇ ਕੋਈ ਪਿਆਰ ਕਰਨ ਵਾਲਾ ਬੈਠਾ ਸਾਥੀ ਹੈ, ਆਪਦੇ ਰਿਸ਼ਤੇਦਾਰਾਂ ਨੂੰ ਟੈਲੀਫੋਨ ਕਰ ਦਿਓ, ਆਪਦੇ ਦੋਸਤਾਂ ਮਿੱਤਰਾਂ ਨੂੰ ਟੈਲੀਫੋਨ ਕਰ ਦਿਓ, ਆਪਦੇ ਜਾਣਕਾਰਾਂ ਨੂੰ ਟੈਲੀਫੋਨ ਕਰ ਦਿਓ। ਜਿਹੜਾ ਮੈਨੂੰ ਪਿਆਰ ਕਰਦਾ, ਕੋਈ ਅਮਰੀਕਾ 'ਚ ਬੈਠਾ ਹੈ, ਕੋਈ ਕੈਨੇਡਾ 'ਚ ਬੈਠਾ ਹੈ, ਕੋਈ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ, ਜਿੱਥੇ ਵੀ ਵਰਲਡ ਦੇ ਕੋਨੇ 'ਚ ਪਿਆਰ ਕਰਨ ਵਾਲਾ ਬੈਠਾ, ਇਹ ਹੁਣ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਹਰ ਰੋਜ਼ 1 ਘੰਟਾ ਤੁਸੀਂ 24 ਘੰਟਿਆਂ ਚੋਂ ਰਾਜੇ ਵੜਿੰਗ ਨੂੰ ਦੇਣਾ ਹੈ ਤੇ ਆਸੇ-ਪਾਸੇ ਆਪਦੇ ਦੋਸਤਾਂ ਨਾਲ ਗੱਲਬਾਤ ਕਰਕੇ ਰਿਸ਼ਤੇਦਾਰਾਂ ਨੂੰ ਲੁਧਿਆਣੇ 'ਚ ਸੁਨੇਹਾ ਲਾਉਣਾ ਹੈ। ਮੈਨੂੰ ਲੋਕ ਮਿਲਣੇ ਚਾਹੀਦੇ ਹੈ। ਜਦੋਂ ਮੈਂ ਮੁਹੱਲਿਆਂ 'ਚ ਜਾਵਾਂ ਤੇ ਲੋਕ ਕਹਿਣ ਟੈਲੀਫੋਨ ਆ ਗਿਆ। ਕਾਫੀ ਜਿਹੜੇ ਲੋਕ ਨੇ ਉਹ ਮੈਨੂੰ ਇਸ ਤਰ੍ਹਾਂ ਦੀ ਜਗ੍ਹਾ ਤੋਂ ਸਾਨੂੰ ਟੈਲੀਫੋਨ ਆ ਗਿਆ ਤੁਹਾਡੇ ਵਾਸਤੇ, ਮੌੜਾ ਤੋਂ ਆ ਗਿਆ ਜੀ, ਬਠਿੰਡੇ ਤੋਂ ਆ ਗਿਆ, ਫਰੀਦਕੋਟ ਤੋਂ ਆ ਗਿਆ, ਮੁਕਤਸਰ ਤੋਂ ਆ ਗਿਆ, ਗਿੱਦੜਬਾਹੇ ਤੋਂ ਆ ਗਿਆ।
ਭੁੱਚੋ ਮੰਡੀ ਤੋਂ ਆ ਗਿਆ, ਮਾਨਸਾ ਤੋਂ ਆ ਗਿਆ। ਸੋ ਇਸ ਤਰ੍ਹਾਂ ਦਾ ਚੰਗਾ ਮਾਹੌਲ ਜਿਹੜਾ ਲੁਧਿਆਣੇ ਦੇ ਅੰਦਰ ਬਣਿਆ ਹੋਇਆ ਹੈ। ਔਰ ਮੇਰੀ ਬੇਨਤੀ ਹੈ ਤੁਹਾਨੂੰ ਕਿ ਆਪਦੇ ਭਰਾ ਨੂੰ, ਆਪਦੇ ਇਸ ਪੁੱਤਰ ਨੂੰ 1 ਘੰਟਾ ਰੋਜ਼ਾਨਾ ਦਾ, ਜਾਣੀ ਕਿ 60 ਮਿੰਟ ਮੈਨੂੰ ਤੁਹਾਡੇ ਚਾਹੀਦੇ ਹੈ ਔਰ 60 ਮਿੰਟਾਂ ਦੇ ਵਿੱਚ ਤੁਸੀਂ ਲੋਕਾਂ ਨੇ ਕੋਸ਼ਿਸ਼ ਕਰਕੇ 10 ਤੋਂ 15 ਟੈਲੀਫੋਨ ਕਰਨੇ ਹੈ। ਜੇ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਤਾਂ ਕਿਸੇ ਤੁਹਾਡੇ ਦੋਸਤ ਦਾ ਰਿਸ਼ਤੇਦਾਰ ਹੋਊਗਾ। ਜੇ ਆਇਆ ਨਹੀਂ ਜਾਂਦਾ ਤਾਂ ਟੈਲੀਫੋਨ ਤੇ ਨਹੀਂ, ਆ ਕੇ ਇੱਕ ਦਿਨ ਲਾ ਵੀ ਸਕਦੇ ਹੋ। ਸੋ ਆਸ ਕਰਦਾ ਕਿਉਂਕਿ ਤੁਹਾਡੇ ਟੈਲੀਫੋਨ ਕਰਨ ਦੇ ਨਾਲ, ਤੁਹਾਡੇ ਇਸ ਰਿਸ਼ਤੇਦਾਰਾਂ ਨੂੰ ਭਾਲਣ ਦੇ ਨਾਲ ਆਪਾਂ ਨੂੰ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋ ਸਕਦੀ ਹੈ।
ਦੇਖਣ ਵਾਲੀ ਗੱਲ ਤਾਂ ਹੁਣ ਇਹ ਹੋਵੇਗੀ, ਵੜਿੰਗ ਦੇ ਵੱਲੋਂ NRI ਭਰਾਵਾਂ ਨੂੰ ਕੀਤੀ ਅਪੀਲ NRI ਭਰਾ ਕਿਵੇਂ ਲੈਂਦੇ ਨੇ ਅਤੇ ਉਹਨਾਂ ਦੇ ਵੱਲੋਂ Raja Warring ਦਾ ਸਾਥ ਦਿੱਤਾ ਜਾਂਦਾ ਹੈ ਜਾਂ ਫਿਰ ਨਹੀਂ। ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਅਹਿਮ ਸੁਰਖੀਆਂ ਤੇ। PM Modi ਪਹੁੰਚੇ ਪਟਿਆਲਾ, ਪਰਨੀਤ ਕੌਰ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਸਾਬਕਾ ਮੁੱਖ ਮੰਤਰੀ ਚੰਨੀ ਦੀਆਂ ਵਧੀਆਂ ਮੁਸ਼ਕਲਾਂ, ਚੋਣ ਕਮਿਸ਼ਨ ਨੇ ਜਾਰੀ ਕੀਤੀ ਚੇਤਾਵਨੀ। PM Modi ਦੀ ਫੇਰੀ ਦੌਰਾਨ ਕਿਸਾਨਾਂ ਦਾ ਤਿੱਖਾ ਵਿਰੋਧ, ਪਟਿਆਲਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੀਤਾ ਪ੍ਰਦਰਸ਼ਨ। ਖਨੌਰੀ ਬਾਰਡਰ ਉੱਤੇ ਕਿਸਾਨਾਂ ਦੇ ਨਾਲ ਵਾਪਰਿਆ ਵੱਡਾ ਹਾਦਸਾ, ਬਿਕਰਮ ਸਿੰਘ ਮਜੀਠੀਆ ਨੇ ਕੀਤੀ ਕਿਸਾਨਾਂ ਦੇ ਨਾਲ ਮੁਲਾਕਾਤ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦੀ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।